ਸਤਨਾਮ, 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 ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 414। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹਲਾ ਪਹਿਲਾ। ਗਾਵਹਿ ਗੀਤੇ ਚੀਤ ਅਨੀਤੇ, ਰਾਗ ਸੁਣਾਏ ਕਹਾਵੈ ਬੀਤੇ। ਬਿਨ ਨਾਮੈ ਮਨ ਝੂਠ ਅਨੀਤੇ, ਕਹਾਂ ਚਲੋ ਮਨ ਰਹੋ ਘਰੇ। ਗੁਰਮੁਖ RAM ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੇ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਆਸਾ ਰਾਗ ਵਿੱਚ ਅੰਗ 414 ਤੇ ਸੁਭਾਈਮਾਨ ਇਹ ਸ਼ਬਦ ਉਪਦੇਸ਼ ਕਰਦੇ ਨੇ ਮਹਾਰਾਜ, ਕਿਉਂਕਿ ਸਾਡੇ ਮਨਾਂ ਦੇ ਸਵਾਲ ਨੇ, ਸਾਡੇ ਮਨਾਂ ਦੀਆਂ ਬਿਰਤੀਆਂ ਨੇ ਕਿ ਅਸੀਂ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਸੁਰਤ ਨਹੀਂ ਜੁੜਦੀ। ਇਹ ਆਮ ਸਵਾਲ ਨੇ ਜੀ, ਸਾਡਾ ਮਨ ਨਹੀਂ ਲੱਗਦਾ। ਇਹ ਆਮ ਸਾਡੇ ਸਵਾਲ ਨੇ, ਕਿਉਂ ਨਹੀਂ ਲੱਗਦਾ? ਸੱਚੇ ਪਾਤਸ਼ਾਹ ਇਸ ਸ਼ਬਦ ਵਿੱਚ ਵਿਧੀ ਦੱਸਦੇ ਨੇ, ਤਰੀਕਾ ਦੱਸਦੇ ਨੇ ਕਿ ਕਿਉਂ ਨਹੀਂ ਲੱਗਦਾ, ਕਿੰਨਾ ਕਿੰਨਾ ਕਾਰਨਾਂ ਕਰਕੇ ਨਹੀਂ ਲੱਗਦਾ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਕਿਉਂਕਿ ਮੁਕਤ ਭੁਗਤ ਜੁਗਤ ਦਾ ਦਾਤਾ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ, ਨਾਮ ਦਾ ਦਾਤਾ ਉਹ ਆਪ ਹੈ। ਅਸੀਂ ਤੇ ਉਦਮ ਕਰਨਾ ਹੈ ਬਸ, ਉਹ ਵੀ ਜੇ ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਅਰਦਾਸ ਕਰ ਸਕਦੇ ਹਾਂ, ਕਿਉਂਕਿ ਸਾਹਿਬ ਅੱਗੇ ਹੁਕਮ ਨਾ ਚੱਲੈ ਕਿ ਇਹੀ ਬਣੈ ਅਰਦਾਸ। ਅਸੀਂ ਤੇ ਅਰਦਾਸ ਕਰ ਸਕਦੇ ਹਾਂ ਜੀ। ਉਹਦੇ ਦਰ ਕਬੂਲ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਇਹ ਉਹਦੀ ਮਰਜ਼ੀ ਹੈ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਉਹਦੀ ਮਰਜ਼ੀ ਹੈ ਜੀ, ਕਿਉਂਕਿ ਉਹਦੇ ਅੱਗੇ ਹੁਕਮ ਨਹੀਂ ਚੱਲ ਸਕਦਾ। ਬੇਨਤੀ ਕਰ ਸਕਦੇ ਹਾਂ, ਉਹਦੇ ਦਰ ਤੇ ਬੇਨਤੀ ਪ੍ਰਵਾਨ ਹੁੰਦੀ। ਇੱਥੇ ਮਨ ਨੂੰ ਸੰਬੋਧਨ ਹੋਏ ਮਹਾਰਾਜ। ਕਹਾਂ ਚਲੋ ਮਨ ਰਹੋ ਘਰੇ, ਮਹਾਰਾਜ ਕਹਿੰਦੇ ਪਹਿਲਾਂ ਇਸ ਮਨ ਨੂੰ ਕਹੋ ਭਾਈ ਤੂੰ ਇੱਧਰ ਉੱਧਰ ਦੌੜਨਾ ਛੱਡ, ਬਾਹਰੋਂ ਕੁਝ ਨਹੀਂ ਮਿਲੇਗਾ, ਸਭ ਕੁਝ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੇ। ਅਸੀਂ ਬਾਹਰ ਨੂੰ ਤੁਰ ਪਏ, ਤੀਰਥਾਂ ਤੇ, ਜੰਗਲਾਂ ਤੇ, ਕਰਮ ਕਾਂਡਾਂ ਵਿੱਚ ਪੈ ਕੇ ਅਸੀਂ ਉਹ ਚੀਜ਼ ਨੂੰ ਬਾਹਰੋਂ ਲੱਭਦੇ ਹਾਂ ਜਿਹੜੀ ਚੀਜ਼ ਸਾਡੇ ਅੰਦਰ ਹੈ। ਘਿਓ ਦੁੱਧ ਦੇ ਵਿੱਚ ਹੈ ਤੇ ਜੇ ਅਸੀਂ ਬਾਹਰੋਂ ਲੱਭੀਏ ਬਾਹਰੋਂ ਕੁਝ ਨਹੀਂ ਮਿਲੇਗਾ ਜੀ, ਘਿਓ ਦੇ ਵਿੱਚੋਂ ਦੁੱਧ ਦੇ ਵਿੱਚੋਂ ਹੀ ਮਿਲੇਗਾ, ਰਿੜਕਣਾ ਪਏਗਾ, ਵਿਧੀ ਹੈ, ਤਰੀਕਾ ਹੈ। ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ। ਸੱਚੇ ਪਾਤਸ਼ਾਹ ਕਹਿੰਦੇ ਜੇ ਅੰਮ੍ਰਿਤ ਲੈਣ ਚੱਲੇ ਆ ਤਾਂ ਇਸ ਭਾਂਡੇ ਨੂੰ ਪਹਿਲਾਂ ਸਵਾਰ, ਇਸ ਮਨ ਨੂੰ ਸਵਾਰ, ਇਸ ਨੂੰ ਮਾਂਜ ਭਾਂਡੇ ਨੂੰ ਪਹਿਲਾਂ। ਮਨ ਨੂੰ ਸੰਬੋਧਨ ਹੋਏ ਮਹਾਰਾਜ, ਕਹਾਂ ਚਲੋ ਮਨ ਰਹੋ ਕਰੇ, ਗੁਰਮੁਖ ਰਾਮ ਨਾਮ ਤ੍ਰਿਪਤਾਸੇ। ਭਾਈ ਜਿਹੜੇ ਗੁਰਮੁਖ ਨੇ ਉਹ ਪ੍ਰਮਾਤਮਾ ਦੇ ਨਾਮ ਨਾਲ ਤ੍ਰਿਪਤ ਗਏ, ਰੱਜ ਗਏ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਨਹੀਂ। ਖੋਜਤ ਪਾਵੋ ਸਹਿਜ ਹਰੇ, ਉਹਨਾਂ ਨੇ ਸਹਿਜ ਅਵਸਥਾ ਵਿੱਚ ਉਸ ਪ੍ਰਭੂ ਨੂੰ ਖੋਜਿਆ ਤੇ ਪ੍ਰਾਪਤ ਕੀਤਾ ਹੈ, ਕਿਉਂਕਿ ਸਹਿਜ ਦਾ ਮਾਰਗ ਹੈ, ਇਹ ਤੇਜ਼ੀ ਦਾ ਮਾਰਗ ਨਹੀਂ ਹੈ, ਸਹਿਜ ਹੈ, ਕੁਦਰਤ ਦਾ ਨਿਜ਼ਮ ਹੈ। ਜਿਹੜੇ ਦਰਖਤ ਬਹੁਤ ਹੌਲੀ-ਹੌਲੀ ਵੱਧਦੇ ਨੇ ਉਹਨਾਂ ਦੀ ਉਮਰ ਬਹੁਤ ਹੁੰਦੀ ਹੈ, ਤੇ ਜਿਹੜੇ ਬੂਟੇ ਇੱਕਦਮ ਵੱਧਦੇ ਨੇ ਛੇਤੀ ਖਤਮ ਹੋ ਜਾਂਦੇ ਨੇ। ਇਸ ਕਰਕੇ ਇਹ ਸਹਿਜ ਦਾ ਮਾਰਗ ਹੈ, ਕਦਮ ਕਦਮ ਕਰਕੇ, ਸਵਾਸ ਸਵਾਸ ਕਰਕੇ। ਹਰ ਕਾ ਬਿਲੋਵਨਾ ਮਨ ਕਾ ਵਿਚਾਰਾ, ਉੱਥੇ ਵੀ ਮਰਗ ਨੇ ਸਹਿਜ ਬਿਲੋਵੋ ਜੈਸੇ ਤੱਥ ਨਾ ਜਾਈ। ਬਾਣੀ ਨੂੰ ਪੜ੍ਹੋ ਸਹਿਜ ਨਾਲ, ਵਿਚਾਰ ਨਾਲ, ਭਾਵੇਂ ਇੱਕ ਅੰਗ ਭਾਵੇਂ ਇੱਕ ਸ਼ਬਦ ਹੀ ਪੜ੍ਹ ਲਈਏ, ਪਰ ਵਿਚਾਰ ਕੇ ਪੜ੍ਹੀਏ, ਜਾਣੀਏ ਤੇ ਸਹੀ ਸਾਨੂੰ ਸਤਿਗੁਰਾਂ ਨੇ ਕੀ ਕਿਹਾ ਹੈ। ਜੇ ਕਹੀਏ ਵੀ ਇੰਨੇ ਸਕਿੰਟਾਂ ਵਿੱਚ, ਇੰਨੇ ਮਿੰਟਾਂ ਵਿੱਚ, ਇੰਨੇ ਪਾਠ ਕਰਕੇ ਸਾਨੂੰ ਆਹ ਮਿਲ ਜਾਏਗਾ, ਅਸੀਂ ਪੜ੍ਹੀ ਤੇ ਜਾਂਦੇ ਹਾਂ, ਧਿਆਨ ਕਿਤੇ ਹੋਰ ਹੁੰਦਾ, ਸੁਣੀ ਤੇ ਜਾਂਦੇ ਹਾਂ, ਜਿਹਨੇ ਸੁਣਨਾ ਉਹ ਨਿਕਲ ਜਾਂਦਾ। ਗੱਲ ਤੇ ਉਹਨੂੰ ਸੁਣਾਉਣ ਦੀ ਜਿਹੜਾ ਭੱਜ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ ਉਹਨਾਂ ਨੇ ਸਹਿਜ ਨੂੰ ਅਪਣਾਇਆ ਹੈ। ਸਹਿਜ ਅਵਸਥਾ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਗਿਆਨ ਇੰਦਰੀਆਂ ਨੂੰ ਕੰਟਰੋਲ ਵਿੱਚ ਕੀਤਾ ਹੈ। ਸਤਿਗੁਰੂ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਗਾਵੇਂ ਗੀਤੇ ਚੀਤ ਅਨੀਤੇ, ਮਹਾਰਾਜ ਕਹਿੰਦੇ ਗੀਤ ਤੇ ਗਾਉਂਦਾ ਪਿਆ ਪਰ ਚਿੱਤ ਵਿਕਾਰਾਂ ਵੱਲ ਜਾ ਰਿਹਾ।
ਗੁਰੂ ਨਾਨਕ ਪਾਤਸ਼ਾਹ ਆਸਾ ਦੀ ਵਾਰ ਵਿੱਚ ਆਪਾਂ ਰੋਜ਼ ਸੁਣਦੇ ਹਾਂ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਜਿਨ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਅੰਦਰ ਤੇ ਅਸੀਂ ਕਪਟ ਨਾਲ ਭਰੇ ਹੋਏ ਹਾਂ, ਵਿਕਾਰਾਂ ਨਾਲ ਭਰੇ ਹੋਏ, ਅੰਦਰ ਤੇ ਕੁਝ ਹੋਰ ਚੱਲ ਰਿਹਾ ਸਾਡੇ। ਜ਼ਬਾਨ ਤੋਂ ਅਸੀਂ ਬਾਣੀ ਵੀ ਪੜ੍ਹੀ ਜਾਂਦੇ ਹਾਂ, ਕੀਰਤਨ ਵੀ ਕਰੀ ਜਾਂਦੇ ਹਾਂ, ਸਿਮਰਨ ਵੀ ਕਰੀ ਜਾਂਦੇ ਹਾਂ। ਜੋ ਅੰਦਰ ਹੈ ਗੱਲ ਤੇ ਉਹਦੀ ਹੈ ਸਾਰੀ, ਉਹਦੇ ਕੋਲੋਂ ਕਹਾਉਣਾ ਜਿਹੜਾ ਬਾਹਰ ਭੱਜਦਾ ਹੈ। ਰਾਗ ਸੁਣਾਵੈਂ ਗਾਵੈਂ ਕਹਾਵੈਂ ਬੀਤੇ, ਲੋਕਾਂ ਨੂੰ ਸੁਣਾਉਂਦੇ ਹਾਂ ਅਸੀਂ, ਆਪਣੇ ਆਪ ਨੂੰ ਕਹਾਉਂਦੇ ਹਾਂ ਕਿ ਅਸੀਂ ਰਾਗ ਦਵੈਤ ਤੋਂ ਬਾਹਰ ਹਾਂ ਜੀ, ਅਸੀਂ ਤੇ ਬ੍ਰਹਮ ਗਿਆਨੀ ਹਾਂ। ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਜੀ, ਗੱਲਾਂ ਨਾਲ ਤੇ ਲੋਕ ਹੱਥਾਂ ਤੇ ਸਰੋਂ ਜਮਾ ਦਿੰਦੇ ਨੇ, ਮੱਛੀ ਨੂੰ ਖਜੂਰ ਤੇ ਚੜ੍ਹਾ ਦਿੰਦੇ ਨੇ। ਜਲ ਕੀ ਮਛਲੀ ਚੜ੍ਹੈ ਖਜੂਰ, ਕਾਹੇ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ। ਇਹ ਇੱਕ ਸੰਭਾਲਣ ਵਾਲੀ ਚੀਜ਼ ਸੀ। ਸਿਮਰਨ ਨੂੰ, ਬਾਣੀ ਨੂੰ ਵਿਚਾਰ ਕੇ, ਪੜ੍ਹ ਕੇ ਆਪਣੇ ਹਿਰਦੇ ਵਿੱਚ ਦੇਖਣਾ ਸੀ, ਆਪਣੇ ਮਨ ਨੂੰ ਪੁੱਛਣਾ ਸੀ ਕਿ ਮਨਾ, ਜੋ ਸਤਿਗੁਰੂ ਕਹਿ ਰਹੇ ਨੇ, ਜੋ ਬਾਣੀ ਕਹਿ ਰਹੀ ਹੈ, ਕੀ ਤੂੰ ਉਸ ਤਰ੍ਹਾਂ ਕਰ ਵੀ ਰਿਹਾ ਕਿ ਨਹੀਂ? ਇਸ ਮਨ ਤੋਂ ਕਹਾਓ ਨਾ, ਜ਼ਬਾਨ ਨੇ ਤੇ ਕਹਿਣਾ ਹੀ ਕਹਿਣਾ ਜੀ, ਇਹ ਤੇ ਬੈਖਰੀ ਨਾਮ ਹੈ। ਬਿਨ ਨਾਮੈ ਮਨ ਝੂਠ ਅਨੀਤੇ, ਜਦ ਤੱਕ ਉਸ ਪਰਮਾਤਮਾ ਦੇ ਨਾਮ ਨੂੰ ਨਹੀਂ ਜਪਦਾ, ਉਹਦੇ ਗੁਣਾਂ ਨਾਲ ਸਾਂਝ ਨਹੀਂ ਪਾਉਂਦਾ, ਓਨਾ ਚਿਰ ਅੰਦਰ ਝੂਠ ਹੀ ਝੂਠ ਹੈ। ਬਾਹਰੋਂ ਚਾਹੇ ਜੋ ਮਰਜ਼ੀ ਕਹੀ ਜਾਵੇ ਜੀ, ਮੂੰਹ ਕਾ ਕਹਿਆ ਵਾਓ ਹੈ। ਤਾਂ ਫਿਰ ਮੁੱਖ ਤੋਂ ਤੇ ਜੋ ਮਰਜ਼ੀ ਬੋਲੀ ਜਾਈਏ ਅਸੀਂ, ਮਿੱਠਾ ਤੇ ਠੱਗ ਵੀ ਬੋਲਦਾ, ਮਿੱਠਾ ਸੰਤ ਵੀ ਬੋਲਦਾ ਹੈ। ਇਹ ਤੇ ਬਾਅਦ ਚ ਪਤਾ ਲੱਗਿਆ ਗਿਆ ਜਦੋਂ ਠੱਗੇ ਗਏ। ਮਾਰੀ ਕਹਿੰਦੇ ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ, ਸੀਸ ਨਵਾਏ ਕਿਆ ਥੀਐ ਜਾਂ ਰਿੱਧਾ ਕਸੁੱਧੇ ਜਾਏ। ਹਿਰਦਾ ਤੇ ਸਾਡਾ ਭੈੜੇ ਪਾਸੇ ਨੂੰ ਜਾ ਰਿਹਾ, ਅੰਦਰੋਂ ਤੇ ਕੁਝ ਹੋਰ ਹੈ। ਸੰਸਾਰਕ ਤੌਰ ਤੇ ਵੀ ਅਸੀਂ ਵੇਖਦੇ ਹਾਂ, ਕੋਈ ਸਾਡੇ ਘਰ ਮਹਿਮਾਨ ਆ ਜਾਏ, ਮੂੰਹ ਤੇ ਬੜੀ ਮੁਸਕਰਾਨ ਹੁੰਦੀ, ਮੂੰਹ ਤੇ ਬੜੋ ਮਿੱਠਾ ਬੋਲਦੇ ਆ, ਪਰ ਅੰਦਰੋਂ ਹੁੰਦਾ ਵੀ ਕਿੱਥੋਂ ਆ ਗਿਆ ਹੁਣ ਇਹ, ਰੋਟੀ ਬਣਾਉਣੀ ਪਾ ਕੇ ਖਵਾਉਣੀ ਪਊ ਇਹਨੂੰ। ਹੁੰਦਾ ਨਾ ਸਾਡੇ 'ਚ ਇਸ ਤਰ੍ਹਾਂ ਕਈ ਵਾਰੀ ਵੇਖ ਕੇ ਮੱਥੇ ਤੇ ਵੱਟ ਨਹੀਂ। ਪਿੱਛੋਂ ਲੋਕਾਂ ਦੀਆਂ ਜਿਹੜੀਆਂ ਸ਼ਕਲਾਂ ਨੇ ਨਾ ਫਿਲਮਾਂ ਦੇ ਵਿੱਚ, ਪਿਕਚਰਾਂ ਦੇ ਵਿੱਚ ਚਿਹਰੇ ਹੱਸਦੇ ਦਿਖਾਈ ਦਿੰਦੇ ਨੇ, ਪਰ ਜਦੋਂ ਅਸੀਂ ਉਹਨਾਂ ਨੂੰ ਅਸਲ ਵਿੱਚ ਮਿਲਦੇ ਹਾਂ ਉਹ ਕ੍ਰੋਧਿਤ ਹੁੰਦੇ ਨੇ। ਅੰਦਰ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਇਸ ਕਰਕੇ ਸਾਡੀ ਪ੍ਰਾਪਤੀ ਨਹੀਂ ਹੈ, ਕਿਉਂਕਿ ਜਿਹਦੇ ਕੋਲੋਂ ਕਹਾਉਣਾ ਸੀ, ਜਿਹਦੇ ਕੋਲੋਂ ਉਚਰਾਉਣਾ ਸੀ, ਜਿਹਦੇ ਕੋਲੋਂ ਬਾਣੀ ਪੜ੍ਹਾਉਣੀ ਸੀ, ਜਿਹਨੇ ਸੁਣਨਾ ਸੀ, ਉਹ ਤੇ ਨਿਕਲ ਜਾਂਦਾ ਜੀ। ਉਹਨੂੰ ਕਾਬੂ ਕਰਨਾ ਸੀ, ਉਹਨੂੰ ਸੰਭਾਲਣਾ ਸੀ ਕਿ ਬੈਠ ਮਿੱਤਰਾ, ਇਹ ਬਾਣੀ ਨੂੰ ਸੁਣ, ਵੇਖ ਤੇ ਸਹੀ ਕਿਤੇ। ਜਿਸ ਦਿਨ ਬਾਣੀ ਸੁਣ ਲਈ, ਜਿਸ ਦਿਨ ਹਿਰਦੇ 'ਚ ਵਸ ਗਈ, ਵਿਸਰ ਗਏ ਰਸ, ਉਹ ਦੁਨੀਆ ਦੇ ਰਸ ਤਿਆਗ ਦੇਗਾ ਇਹ ਮਨ।
ਕਹਾਂ ਚਲੋ ਮਨ ਰਹੋ ਘਰੇ, ਇਹ ਮਨ ਨੂੰ ਕਹਿ ਮਨਾ ਕਿੱਥੇ ਚੱਲਣਾ ਹੈ, ਘਰ ਰਹਿ, ਇਸ ਨਿੱਜ ਘਰ ਵਿੱਚ ਟਿਕ, ਤੈਨੂੰ ਅੰਦਰੋਂ ਹੀ ਸਭ ਕੁਝ ਮਿਲੇਗਾ, ਬਾਹਰੋਂ ਕੁਝ ਨਹੀਂ ਮਿਲੇਗਾ। ਗੁਰਮੁਖ RAM ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੇ। ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਉਹ ਸਹਿਜ ਅਵਸਥਾ ਵਿੱਚ ਰਹਿ ਕੇ ਉਸ ਮਾਲਕ ਨੂੰ ਸਿਮਰਦੇ ਨੇ ਤੇ ਉਹ ਤ੍ਰਿਪਤ ਗਏ, ਰੱਜ ਗਏ। ਉਹਨਾਂ ਨੇ ਸਿਰਫ ਉਸੇ ਨੂੰ ਮੰਗਿਆ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇਹ ਮਨ ਦੀ ਭੁੱਖ ਤੇ ਨਾਮ ਨਾਲ ਲਹਿ ਸਕਦੀ ਹੈ ਜੀ। ਰਹਾਉ। ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਹੰਕਾਰ ਸੁ ਪੀਰਾ। ਅਸੀਂ ਸਰੀਰ ਨਾਲ ਜੁੜੇ ਹੋਏ ਹਾਂ। ਇਹ ਸਰੀਰ ਵਿੱਚ ਤੇ ਕਾਮਨਾਵਾਂ ਨੇ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹਨਾਂ ਦੀ ਪੀੜ ਪਿਆ ਸਹਿੰਦਾ ਹੈ। RAM ਨਾਮ ਬਿਨ ਕਿਉ ਮਨ ਧੀਰਾ, ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਮਨ ਧੀਰਜ ਕਿਵੇਂ ਲਵੇ? ਦੁਨੀਆ ਦੇ ਪਦਾਰਥਾਂ 'ਚ ਤੇ ਧੀਰਜ ਦੀ ਲੈ ਨਹੀਂ ਸਕਦੀ। ਇਹ ਮਨ ਚੁੱਲ੍ਹੇ ਦੀ ਨਿਆਈ ਹੈ, ਚੁੱਲ੍ਹੇ ਵਿੱਚ ਜਿੰਨਾ ਮਰਜ਼ੀ ਬਾਲਣ ਪਾਈ ਜਾਓ, ਉਹਨੇ ਤੇ ਫੂਕੀ ਜਾਣਾ। ਇਹ ਮਨ ਵਿੱਚ ਜਿੰਨੀਆਂ ਤ੍ਰਿਸ਼ਨਾਵਾਂ ਪੂਰੀਆਂ ਕਰੀ ਜਾਓ, ਇਹਨੇ ਤੇ ਹੋਰ ਪੈਦਾ ਕਰੀ ਜਾਣੀ ਅੱਗੋਂ। ਮਨ ਦੀ ਤ੍ਰਿਸ਼ਨਾਵਾਂ ਨਹੀਂ ਬੁਝਦੀਆਂ। ਮਨ ਇਹ ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀ ਹੈ, ਵਿਰਲੇ ਵਿਰਲੇ ਨੇ ਜਿਨ੍ਹਾਂ ਉੱਤੇ ਮਹਾਰਾਜ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਮਨ ਦੀਆਂ ਤ੍ਰਿਸ਼ਨਾਵਾਂ ਖਤਮ ਹੁੰਦੀਆਂ ਨੇ। ਅੰਤਰ ਨਹਾਵਣ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ। ਮਨ ਸੋਚਦਾ ਸ਼ਾਇਦ ਇਸ਼ਨਾਨ ਕਰਕੇ, ਤੀਰਥਾਂ ਤੇ ਇਸ਼ਨਾਨ ਕਰਕੇ ਇਹ ਮਨ ਪਵਿੱਤਰ ਹੋ ਜਾਏਗਾ। ਮਨ ਕਿ ਨਹੀਂ, ਤੀਰਥ ਨਹਾਵਣ ਜਾਓ ਤੋ ਤੀਰਥ ਨਾਮ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਬਾਣੀ ਚ ਰੋਜ਼ ਪੜ੍ਹਦੇ ਹਾਂ ਅਸੀਂ ਕਿ ਜੋ ਅਸੀਂ ਸੁਣਿਆ, ਜੋ ਅਸੀਂ ਮੰਨਿਆ, ਸੁਣਿਆ ਮੰਨਿਆ, ਮਨ ਕੀਤਾ ਭਾਉ, ਸੁਣ ਕੇ ਮੰਨਿਆ, ਮਨ ਵਿੱਚ ਪ੍ਰੇਮ ਕੀਤਾ, ਤਾਂ ਹੀ ਇਸ ਮਨ ਦਾ ਇਸ਼ਨਾਨ ਹੋ ਸਕਦਾ ਜੀ। ਨਹੀਂ ਤੇ ਮਗਨ ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਇਹ ਮਨ ਦਾ ਇਸ਼ਨਾਨ ਬਾਣੀ ਵਿੱਚ ਹੈ, ਤਨ ਦਾ ਇਸ਼ਨਾਨ ਪਾਣੀ ਵਿੱਚ ਹੈ। ਮਨ ਦਾ ਇਸ਼ਨਾਨ ਕਰਾ ਮਾਲਿਕ ਨੇ ਪਹਿਲਾਂ, ਜੇ ਪਵਿੱਤਰ ਕਰਨਾ ਹੈ ਇਸ ਨੂੰ ਬਾਣੀ ਪੜ੍ਹਾ, ਇਹਦੇ ਕੋਲੋਂ ਅਖਵਾ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ, ਗੁਰੂ ਦੇ ਸ਼ਬਦ ਤੋਂ ਬਿਨਾਂ ਇਹ ਉਸ ਮਾਲਕ ਦੇ ਮਹਿਲ ਨੂੰ, ਉਸ ਮਹੱਲ ਨੂੰ ਪਛਾਣ ਨਹੀਂ ਸਕਦਾ, ਜਿਹਨੂੰ ਅਸੀਂ ਦਸਮ ਦਵਾਰ ਕਹਿੰਦੇ ਹਾਂ, ਚੌਥਾ ਪਦ ਕਹਿੰਦੇ ਹਾਂ। ਨਿਰੰਕਾਰ ਮੈਂ ਆਕਾਰ ਸਮਾਵੈ, ਅਕਲ ਕਲਾ ਸੱਚ ਸਾਚ ਟਿਕਾਵੈ।
ਇਹ ਮਨ ਨਿਰੰਕਾਰ ਵਿੱਚ ਜਦੋਂ ਜਿਹੜਾ ਸਾਡਾ ਸਰੀਰ ਹੈ, ਆਕਾਰ ਸਾਨੂੰ ਨਜ਼ਰ ਆਉਂਦਾ ਹੈ, ਜਦੋਂ ਸਾਨੂੰ ਸਮਝ ਆਈ ਕਿ ਇਹ ਸਰੀਰ ਨਹੀਂ ਰਹੇਗਾ, ਇਹ ਤਨ ਬਿਨਸ ਜਾਏਗਾ, ਫਿਰ ਮਨ ਕਿੱਥੇ ਹੋਏਗਾ? ਜਦੋਂ ਅਸੀਂ ਇਸ ਸਰੀਰ ਨੂੰ ਛੱਡ ਦਿਆਂਗੇ, ਇਹ ਤੇ ਸਰੀਰ ਫੁੱਕ ਜਾਏਗਾ ਜੀ। ਫਿਰ ਜਿਹੜਾ ਮੈਂ ਮੈਂ ਪਿਆ ਕਹਿੰਦਾ, ਉਹ ਕਿੱਥੇ ਹੋਏਗਾ? ਕਦੇ ਸੋਚਿਆ ਸੀ ਬੈਠ ਕੇ ਕਦੇ ਇਸ ਗੱਲ ਨੂੰ? ਉਹਦਾ ਤੇ ਆਕਾਰ ਕੋਈ ਨਹੀਂ। ਗੁਰਮੁਖਾਂ ਨੇ ਜਿਉਂਦੇ ਜੀ ਇਸ ਅਕਲ ਕਲਾ ਨਾਲ, ਕਲਾ ਤੋਂ ਰਹਿਤ ਹੈ ਜੀ ਇਹ, ਸਿਮਰਨ ਕਰਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਜਿਉਂਦੇ ਜੀ ਉਹਦੇ ਵਿੱਚ ਆਪਣੇ ਆਪ ਨੂੰ ਲੀਨ ਕਰ ਲਿਆ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹ ਸੱਚ ਦੁਆਰਾ ਸਚਿਆਰ ਬਣ ਕੇ ਹੁਕਮ ਤੇ ਰਜਾ ਵਿੱਚ ਰਹਿ ਕੇ ਇਸ ਮਨ ਨੂੰ ਉਸ ਨੂਰ ਵਿੱਚ ਜਾ ਟਿਕਾਇਆ। ਜੋਤੀ ਜੋਤ ਮਿਲੀ, ਸੰਪੂਰਨ ਥੀ ਆਰਾਮ। ਇਹ ਜੋਤ ਨੂੰ ਉਸ ਜੋਤ ਵਿੱਚ ਜਾ ਟਿਕਾਇਆ। ਸੋ ਨਰ ਗਰਭ ਜੋਨ ਨਹੀਂ ਆਵੈ। ਤੇ ਜਿਨ੍ਹਾਂ ਨੇ ਇਹ ਕਰਮ ਕੀਤਾ, ਮਰਕ ਨੇ ਜੰਮਣ ਮਰਨ ਦੇ ਗੇੜ ਤੋਂ ਰਹਿਤ ਹੋ ਗਏ, ਮੁੜ ਕੇ ਗਰਭ ਜੋਨ ਚ ਨਹੀਂ ਆਏ। ਜਹਾਂ ਨਾਮ ਮਿਲੈ ਤਹ ਤਾਂ ਜਾਓ, ਗੁਰ ਪ੍ਰਸਾਦੀ ਕਰਮ ਕਮਾਓ, ਨਾਮੇ ਰਾਤਾ ਹਰ ਗੁਣ ਗਾਓ। ਇਹ ਤਾਂ ਹੋ ਸਕਦਾ। ਹੁਣ ਗੁਰੂ ਨਾਨਕ ਪਾਤਸ਼ਾਹ ਸਾਨੂੰ ਤਰੀਕਾ ਦੱਸਦੇ ਨੇ ਕਿ ਅਰਦਾਸ ਕਰ ਜਾ ਕੇ ਗੁਰੂ ਅੱਗੇ, ਸੰਗਤ ਵਿੱਚ ਮਿਲ ਕੇ ਬੈਠ ਕੇ। ਅਸੀਂ ਤੇ ਅਰਦਾਸ ਕਰਦੇ ਹਾਂ, ਆ ਚਾਹੀਦਾ, ਧੀ ਚਾਹੀਦੀ ਹੈ, ਪੁੱਤਰ ਚਾਹੀਦਾ, ਪੈਸਾ ਚਾਹੀਦਾ। ਮਾਇਆ ਮਨੋ ਨ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿੱਤ ਨ ਆਵਈ, ਨਾਨਕ ਨਹੀਂ ਕਰਮ। ਉਹ ਤੇ ਸਾਡੀਆਂ ਇੱਛਾਵਾਂ ਪੂਰਾ ਕਰਦਾ ਜੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਜੇ ਅਸੀਂ ਮੰਗੇ ਹੀ ਝੂਠ ਹੈ ਤੇ ਝੂਠ ਤੇ ਝੂਠ ਹੀ ਫੁੱਲਣਾ ਜੀ ਫਿਰ ਅੱਗੋਂ। ਤੇ ਜਿਨ੍ਹਾਂ ਨੇ ਇਹ ਮੰਗਿਆ ਕਿ ਸਾਨੂੰ ਸਤਸੰਗਤ ਚਾਹੀਦੀ ਹੈ, ਸੱਚੇ ਪਾਤਸ਼ਾਹ ਇਹ ਕਿਰਪਾ ਕਰੋ ਅਸੀਂ ਉੱਥੇ ਜਾਈਏ ਜਿੱਥੇ ਤੇਰੇ ਨਾਮ ਦੀ ਗੱਲ ਹੁੰਦੀ ਹੋਵੇ, ਜਿੱਥੇ ਤੇਰੇ ਨਾਮ ਦੀ ਵਿਚਾਰ ਹੁੰਦੀ ਹੋਵੇ। ਜਹਾਂ ਨਾਮ ਮਿਲੈ ਤਹ ਤਹ ਜਾਓ, ਅਸੀਂ ਉੱਥੇ ਜਾਈਏ। ਗੁਰ ਪ੍ਰਸਾਦੀ ਕਰਮ ਕਮਾਓ, ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਅਸੀਂ ਉਹ ਕਰਮ ਕਮਾਈਏ, ਸੁਕਿਰਤ ਕਰੀਏ, ਸੱਚੀ ਸੁੱਚੀ ਕਿਰਤ ਕਰਨ ਲੱਗ ਜਾਈਏ, ਠੱਗੀ ਠੋਰੀ ਛੱਡ ਦਈਏ, ਮਿਲਾਵਟਾਂ ਤਿਆਗ ਦਈਏ। ਨਾਮੇ ਰਾਤਾ ਹਰ ਗੁਣ ਗਾਓ। ਤੇ ਸੱਚੇ ਪਾਤਸ਼ਾਹ ਸਾਡੇ ਤੇ ਇਹ ਕਿਰਪਾ ਕਰੋ, ਤੇਰੇ ਨਾਮ ਵਿੱਚ ਭਿੱਜਿਆ ਹੋਇਆ ਤੇਰੇ ਗੁਣਾਂ ਨੂੰ ਗਾਇਨ ਕਰਾਂ, ਇਹ ਕਿਰਪਾ ਕਰ ਸਾਡੇ ਤੇ। ਗੁਰ ਸੇਵਾ ਤੇ ਆਪ ਪਛਾਤਾ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਜਿਸ ਦਿਨ ਗੁਰੂ ਨੇ ਕਿਰਪਾ ਕੀਤੀ ਨਾ, ਜਿਸ ਦਿਨ ਅਸੀਂ ਆਪਣੇ ਆਪ ਨੂੰ ਪਛਾਣ ਲਿਆ, ਉਸ ਦਿਨ ਸਮਝਿਓ ਕਿ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਜਦੋਂ ਅਸੀਂ ਆਪਣੇ ਔਗਣ ਵੇਖਣ ਲੱਗ ਪਏ, ਆਪਣੀ ਔਕਾਤ ਨੂੰ ਸਮਝ ਲਿਆ ਕਿ ਸਾਡੀ ਔਕਾਤ ਕੀ ਹੈ, ਹੰਕਾਰ ਟੁੱਟਿਆ, ਨਾਮ ਵਸਿਆ ਸੁਖ ਦਾਤਾ, ਉਹ ਅੰਮ੍ਰਿਤਮਈ ਨਾਮ ਹੁਣ ਅੰਦਰ ਵਸ ਗਿਆ, ਉਹ ਸੁੱਖਾਂ ਦਾ ਦਾਤਾ ਸਾਨੂੰ ਪ੍ਰਾਪਤ ਹੋਇਆ। ਅਨਦਿਨ ਬਾਣੀ ਨਾਮੇ ਰਾਤਾ, ਹੁਣ ਦਿਨ ਰਾਤ ਬਾਣੀ ਦੀ ਤੁਕ ਜਿਹੜੀ ਹੈ, ਬਾਣੀ ਦੇ ਵਿਚਾਰ ਜਿਹੜਾ ਹੈ ਅੰਦਰ ਚੱਲਦਾ ਹੈ, ਹੁਣ ਨਾਮ ਵਿੱਚ ਭਿੱਜ ਗਿਆ। ਇਹ ਸਤਿਗੁਰੂ ਦੀ ਪਹਿਲੀ ਕਿਰਪਾ ਜੀ, ਬਖਸ਼ਿਸ਼ ਹੈ। ਮੇਰਾ ਪ੍ਰਭ ਲਾਏ ਤਾਂ ਕੋ ਲਾਗੈ, ਹਉਮੈ ਮਾਰੇ ਸ਼ਬਦੇ ਜਾਗੈ। ਤੇ ਜੇ ਕੋਈ ਕਹੇ ਕਿ ਅੱਜ ਤੋਂ ਬਾਅਦ ਫਿਰ ਮੈਂ ਲੱਗ ਜੂੰਗਾ ਜੀ ਕਰਨ, ਨਹੀਂ ਹੋ ਸਕਦਾ ਜੀ। ਇਹ ਤੇ ਮੇਰਾ ਪ੍ਰਭੂ ਕਿਤੇ ਕਿਰਪਾ ਕਰੇ, ਕਿਉਂਕਿ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਭੀੜਾਂ ਤੇ ਬੜੀਆਂ ਮਿਲ ਜਾਂਦੀਆਂ, ਸੰਗਤ ਨਹੀਂ ਮਿਲਦੀ। ਇਸ ਕਰਕੇ ਉਹਦੀ ਕਿਰਪਾ ਹੈ, ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ, ਸੰਗਤ ਦੇ ਦਰਸ਼ਨ ਕਰਦੇ ਹਾਂ, ਤਾਂ ਸਤਿਗੁਰੂ ਦਾ ਸ਼ੁਕਰਾਨਾ ਕਰੀਏ, ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ, ਤੇਰੇ ਗੁਰਮੁਖਾਂ ਦੇ ਦਰਸ਼ਨ ਹੋਏ ਨੇ। ਜਿਨ੍ਹਾਂ ਦਸੰਦਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਉਹ ਸਾਡੇ ਅਸਲੀ ਮਿੱਤਰ ਨੇ। ਹਉਮੈ ਮਾਰੇ ਸ਼ਬਦੇ ਜਾਗੈ, ਗੁਰੂ ਦੇ ਸ਼ਬਦ ਨਾਲ ਜੁੜਿਆ, ਹਉਮੈ ਟੁੱਟੀ, ਇਹ ਸੁੱਤਾ ਹੋਇਆ ਮਨ ਹੁਣ ਜਾਗ ਪਿਆ। ਇੱਥੇ ਉੱਥੇ ਸਦਾ ਸੁਖ ਆਗੈ, ਹੁਣ ਲੋਕ ਤੇ ਪਰਲੋਕ ਵਿੱਚ ਸੁੱਖ ਹੀ ਸੁੱਖ ਹੈ। ਹੁਣ ਸਦੀਵੀ ਸੁੱਖ ਪ੍ਰਾਪਤ ਹੋਇਆ। ਮਨ ਚੰਚਲ ਬਿਧ ਨਾਹੀ ਜਾਣੈ, ਮਨਮੁਖ ਮੈਲਾ ਸ਼ਬਦ ਨਾ ਪਛਾਣੈ। ਪਰ ਦੂਜੇ ਪਾਸੇ ਮਨ ਚੰਚਲ ਹੈ, ਇੱਕ ਜਗ੍ਹਾ ਟਿਕਦਾ ਨਹੀਂ। ਮਨ ਦੇ ਪਿੱਛੇ ਲੱਗਿਆ ਹੋਇਆ ਮਨੁੱਖ ਗੁਰੂ ਦੇ ਸ਼ਬਦ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦਾ ਕਿ ਸਤਿਗੁਰਾਂ ਨੇ ਕੀ ਕਿਹਾ ਹੈ, ਬਾਣੀ ਸਾਨੂੰ ਕੀ ਕਹਿ ਰਹੀ ਹੈ। ਆਏ, ਮੱਥਾ ਟੇਕਿਆ, ਨਿਕਲ ਗਏ, ਮਨ ਵਿੱਚ ਵਿਚਾਰਨ ਦੀ ਕੋਸ਼ਿਸ਼ ਨਹੀਂ। ਕਿਉਂ? ਅਸੀਂ ਭਰੇ ਭਰਾਏ ਆਉਂਦੇ ਹਾਂ, ਭਰੇ ਭਰਾਏ ਚਲੇ ਜਾਂਦੇ ਹਾਂ ਕਿ ਅਸੀਂ ਤੇ ਜਾਣਦੇ ਹਾਂ ਜੀ, ਸਾਨੂੰ ਕੌਣ ਦੱਸੇਗਾ। ਇਸ ਕਰਕੇ ਬਾਣੀ ਦੀ ਵਿਚਾਰ ਜਿਹੜੀ ਹੈ, ਨਿਮਰਤਾ ਹੋ ਕੇ, ਖਾਲੀ ਹੋ ਕੇ, ਨਿਮਾਣੇ ਹੋ ਕੇ ਜਦੋਂ ਅਸੀਂ ਆਉਂਦੇ ਹਾਂ ਤਾਂ ਸਤਿਗੁਰੂ ਝੋਲੀ ਭਰਦਾ ਹੈ। ਗੁਰਮੁਖ ਨਿਰਮਲ ਨਾਮ ਵਖਾਣੈ, ਗੁਰਮੁਖ ਬਣ ਕੇ ਹੀ ਅੰਦਰੋਂ ਨਿਰਮਲ ਹੋ ਕੇ, ਅੰਦਰੋਂ ਨਿਰਮਲ ਬਾਹਰੋਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਜਿਨ੍ਹਾਂ ਨੇ ਕਮਾਈ ਕੀਤੀ ਹੈ, ਉਹ ਫਿਰ ਆਪ ਕਿਰਪਾ ਕਰਕੇ ਉਹਨਾਂ ਕੋਲੋਂ ਇਹ ਨਾਮ ਦਾ ਵਖਿਆਣ ਕਰਵਾ ਦਿੰਦਾ ਹੈ। ਸਤਿਗੁਰੂ ਆਪ ਕਿਰਪਾ ਕਰਦੇ ਨੇ। ਹਰ ਜੀਉ ਆਗੇ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ।
ਮਹਾਰਾਜ ਕਹਿੰਦੇ ਜੇ ਮਨ ਨਹੀਂ ਲੱਗਦਾ ਨਾ, ਫਿਰ ਇੰਜ ਕਰ, ਅਰਦਾਸ ਕਰ ਸਤਿਗੁਰੂ ਅੱਗੇ, ਸੱਚੇ ਪਾਤਸ਼ਾਹ ਸਾਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ, ਉਹਨਾਂ ਗੁਰਮੁਖ ਪਿਆਰਿਆਂ ਦਾ, ਅਨੁਸਾਧੂ ਜਨਾਂ ਦਾ, ਜਿਨ੍ਹਾਂ ਨੇ ਜੀਵਨ ਨੂੰ ਸਾਧਿਆ ਆਪਣੇ ਨੂੰ, ਜਿਨ੍ਹਾਂ ਨੇ ਸਾਧਨਾ ਕੀਤੀ ਹੈ, ਇਸ ਮਨ ਨੂੰ ਸਾਧਿਆ ਜਿਨ੍ਹਾਂ ਨੇ, ਸਾਨੂੰ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗਤ ਮਿਲ ਜਾਏ। ਉਂਝ ਅਸੀਂ ਅਰਦਾਸ ਤੇ ਹਰ ਰੋਜ਼ ਕਰਦੇ ਹਾਂ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਪਰ ਜਿਸ ਦਿਨ ਹਿਰਦੇ ਤੋਂ ਇਸ ਮਨ ਨੇ ਅਰਦਾਸ ਕੀਤੀ ਸਤਿਗੁਰੂ ਅੱਗੇ, ਤੇ ਸੱਚੇ ਪਾਤਸ਼ਾਹ ਕਿਲਵਿਖ ਦੂਖ ਕਾਟੇ ਹਰ ਨਾਮ ਪ੍ਰਗਾਸ। ਉਹ ਸਤਿਗੁਰੂ ਸਾਰੇ ਕਿਲਵਿਖ ਪਾਪ ਦੋਖ ਤੇਰੇ ਕੱਟ ਕੇ ਅੰਦਰ ਤੇਰੇ ਨਾਮ ਦਾ ਪ੍ਰਕਾਸ਼ ਹੋ ਜਾਏਗਾ। ਜਿੱਥੇ ਅਗਿਆਨਤਾ ਦਾ ਹਨੇਰਾ ਸੀ, ਗਿਆਨ ਦਾ ਸੂਰਜ ਚੜ੍ਹ ਜਾਏਗਾ ਅੰਦਰ। ਜਿਸ ਦਿਨ ਤੇਰੀ ਅਰਦਾਸ ਪੂਰੀ ਹੋਏਗੀ, ਕਬੂਲ ਹੋਏਗੀ। ਕਿਸੇ ਇੱਕ ਬੰਦੇ ਕੋਲੇ ਜਾਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਹਾਨੂੰ ਦੱਸ ਨਹੀਂ ਰਹੇ ਮਹਾਰਾਜ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੰਗਤ ਵਿੱਚ ਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜੇ ਤੂੰ ਦਰਸ਼ਨ ਕਰਨਾ ਚਾਹੁੰਦਾ, ਸੰਗਤ ਵਿੱਚੋਂ ਹੀ ਪ੍ਰਾਪਤ ਹੋਣਗੇ। ਜਿਨ੍ਹਾਂ ਨੇ ਵੀ ਪਾਇਆ, ਸੰਗਤ ਵਿੱਚੋਂ ਹੀ ਪਾਇਆ। ਧੰਨਾ ਜੀ ਵੀ ਇਹ ਗੱਲ ਕਹਿੰਦੇ ਨੇ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਮੈਂ ਸਾਧ ਸੰਗ ਵਿੱਚ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਪ੍ਰਾਪਤ ਕੀਤਾ ਹੈ। ਪਰ ਸਾਨੂੰ ਰੱਟਾ ਲਵਾ ਦਿੱਤਾ ਕਿ ਧੰਨੇ ਨੇ ਤੇ ਜੀ ਪੱਥਰ ਚੋਂ ਪਾਇਆ। ਨਹੀਂ ਭਾਈ, ਪੱਥਰ ਚੋਂ ਨਹੀਂ ਪਾਇਆ। ਧੰਨਾ ਜੀ ਖੁਦ ਕਹਿੰਦੇ ਪਏ ਨੇ ਆਪ ਕਿ ਮੈਂ ਸਾਧ ਸੰਗਤ ਚੋਂ ਪ੍ਰਾਪਤ ਕੀਤਾ ਹੈ। ਕਰ ਵਿਚਾਰ ਆਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ। ਹੁਣ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ, ਕਰ ਆਚਾਰ। ਪ੍ਰੈਕਟੀਕਲ ਤੌਰ ਤੇ ਵੀ ਉਹੋ ਜਿਹਾ ਹੋ, ਤੇਰਾ ਆਚਰਣ ਹੀ ਉਹੋ ਜਿਹਾ ਹੋ ਜਾਏ। ਕੱਲੀਆਂ ਗੱਲਾਂ ਬਾਤਾਂ ਨਾਲ ਕੁਝ ਨਹੀਂ ਹੋਏਗਾ ਜੀ। ਮੈਂ ਇੱਥੇ ਗੱਲਾਂ ਕਰਕੇ ਚਲਾ ਜਾਵਾਂ, ਗੱਲਾਂ ਵਾਲੇ ਹੈਣ ਘਨੇਰੇ, ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਨਹੀਂ ਮਿਲਿਆ ਜਾਏਗਾ ਜੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰੋਂ ਚਿਟਵੜੀਆਂ। ਰੀਸਾਂ ਕਰੈ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਰੀਸਾਂ ਤੇ ਅਸੀਂ ਉਹਨਾਂ ਦੀਆਂ ਕਰਦੇ ਹਾਂ, ਪਰ ਨਹੀਂ, ਮੈਂ ਕਹਿੰਦੇ ਆਚਾਰ, ਆਚਰਣ ਤੇਰਾ ਹੈ ਸਭ ਤੋਂ ਉੱਤੇ ਹੋਣਾ ਚਾਹੀਦਾ। ਸੱਚੋ ਉਰੈ ਸਭ ਕੋ ਉੱਪਰ ਸੱਚ ਆਚਾਰ। ਤੇਰਾ ਆਚਰਣ ਉਹੋ ਜਿਹਾ ਹੋਣਾ ਚਾਹੀਦਾ ਹੈ, ਤੇਰਾ ਜੀਵਨ ਉਹੋ ਜਿਹਾ ਹੋਣਾ ਚਾਹੀਦਾ ਹੈ। ਜੋ ਸਤਿਗੁਰੂ ਨੇ ਸਾਨੂੰ ਬਾਣੀ ਚ ਕਿਹਾ ਹੈ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ।
ਇਸ ਕਰਤੇ ਦੀ ਹੈ। ਇਹ ਬਾਣੀ ਜਿਹੜੀ ਹੈ ਅਕਾਲ ਪੁਰਖ ਦੀ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਕਰ ਵਿਚਾਰ ਆਚਾਰ ਪਰਾਤਾ। ਮੈਂ ਕਹਿੰਦਾ ਜਦੋਂ ਆਚਾਰ ਆਚਰਣ ਆਪਣਾ ਹੋ ਜਾ ਕੀਤਾ, ਸਤਿਗੁਰ ਬਚਨੀ ਏਕੋ ਜਾਤਾ, ਸਤਿਗੁਰ ਦੇ ਬਚਨਾਂ ਨੂੰ ਸਤ ਕਰਕੇ ਮੰਨਿਆ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਇੱਕ ਕਰਕੇ ਜਾਣਿਆ। ਬਸ ਹੁਣ ਅੰਦਰ ਇੱਕ ਹੈ, ਅਕਾਲ ਪੁਰਖ ਹੈ। ਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ, ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਸ ਦਿਨ ਇਹ ਗੱਲ ਸਮਝ ਆ ਗਈ ਤੇ ਮਹਾਰਾਜ ਕਹਿੰਦੇ ਉਸ ਨੂੰ ਇੱਕ ਨਾਲ ਜੁੜ ਜਾਏਗਾ। ਨਾਨਕ ਨਾ ਰਾਮ ਨਾਮ ਮਨ ਰਾਤਾ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਇਸ ਤਰ੍ਹਾਂ ਜਦੋਂ ਤੂੰ ਕਰੇਗਾ, ਤੇਰਾ ਮਨ ਉਸ ਪ੍ਰਭੂ ਦੇ ਨਾਮ ਵਿੱਚ ਭਿੱਜ ਜਾਏਗਾ, ਜੁੜ ਜਾਏਗਾ। ਇਹੋ ਹੀ ਤਰੀਕਾ ਹੈ ਕਿ ਸੰਗਤ ਵਿੱਚ ਆ, ਇਸ ਮਨ ਨੂੰ ਕਹਿ ਕੇ ਮਨਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਸਾਡੇ ਟੀਚਰ ਇਹ ਗੱਲ ਕਹਿੰਦੇ ਹੁੰਦੇ ਸੀ ਸਾਨੂੰ ਕਿ ਜੇ ਦੁਸ਼ਮਣ ਤਕੜਾ ਹੋਵੇ ਨਾ, ਉਹਦੇ ਨਾਲ ਸਮਝੌਤਾ ਕਰ ਲਓ। ਇਹ ਮਨ ਬਹੁਤ ਤਕੜਾ ਹੈ ਜੀ, ਬਹੁਤ ਬਲਵਾਨ ਹੈ, ਇਹਦੇ ਨਾਲ ਸਮਝੌਤਾ ਕਰ ਲਓ ਇੱਕ ਵਾਰ ਕਿ ਮਨਾ 24 ਘੰਟੇ ਨੇ, 24 ਘੰਟਿਆਂ ਵਿੱਚੋਂ 23.5 ਘੰਟੇ ਅਸੀਂ ਤੇਰੇ ਨਾਲ ਰਹਿੰਦੇ ਹਾਂ, ਤੇਰੀਆਂ ਪਏ ਸੁਣਦੇ ਹਾਂ, ਜੋ ਤੂੰ ਕਿੱਧਰ ਨੂੰ ਲੈ ਜਾਂਦਾ ਹੈ, ਪਤਾ ਨਹੀਂ ਕਿਹੜੇ ਕਿਹੜੇ ਖਿਆਲ ਸਾਡੇ ਮਨ 'ਚ ਕੱਢ ਦਿੰਦਾ, ਅਸੀਂ ਤੇਰੇ ਸਾਰੇ ਹੀ ਸੁਣਦੇ ਹਾਂ। ਅੱਧਾ ਘੰਟਾ ਗੁਰੂ ਦੀ ਸ਼ਰਨ ਵਿੱਚ ਸਾਡੇ ਨਾਲ ਬੈਠ, ਸੁਣ ਤੇ ਸਹੀ ਬਾਣੀ ਨੂੰ। ਤੇ ਜਿਸ ਦਿਨ ਇਹਨੇ ਬਾਣੀ ਨੂੰ ਸੁਣ ਲਿਆ, ਜਿਸ ਦਿਨ ਇਹਨੂੰ ਰਸ ਆ ਗਿਆ, ਜਿਸ ਦਿਨ ਸ਼ਬਦ ਦੀ ਚੋਟ ਵੱਜੀ, ਇਹ ਮਨ ਸਾਰਾ ਕੁਝ ਹੀ ਤਿਆਗ ਦੇਗਾ ਜੀ ਉਸੇ ਵੇਲੇ। ਜਿਹਨੋਂ ਨਾਮ ਰਸ 'ਚ ਆਇਆ ਤਾਂ ਵਿਸਰ ਗਏ ਰਸ ਔਰ ਉਸੇ ਵੇਲੇ ਰਸ ਤਿਆਗ ਦੇਗਾ। ਇਹੀ ਤਰੀਕਾ ਹੈ। ਸੰਗਤ ਹੀ ਸਭ ਤੋਂ ਵੱਡਾ ਉੱਤਮ ਵਸੀਲਾ ਹੈ। ਸੰਗਤ ਵਿੱਚ ਆ ਕੇ ਹੀ ਅਸੀਂ ਵਿਚਾਰ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਸਕਦੇ ਹਾਂ ਤੇ ਮਨੁੱਖਾ ਜਨਮ ਨੂੰ ਸਫਲ ਕਰ ਸਕਦੇ ਹਾਂ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਉਹ ਗੁਰਮੁਖ ਪਿਆਰੇ ਸਾਧ ਸੰਗਤ ਪ੍ਰਾਪਤ ਹੁੰਦੀ ਰਵੇ, ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਹੁੰਦੇ ਰਹਿਣ, ਇਹ ਨਾਮ ਸਾਡੇ ਹਿਰਦੇ 'ਚ ਵਸ ਜਾਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।